ਚੋਂ RCB ਯਾਨੀ ਕਿ ਬੰਗਲੌਰ ਜਿੱਤ ਗਿਆ, ਕੋਹਲੀ ਜਿੱਤ ਗਿਆ ਜਿਹਨੂੰ ਕਹਿ ਲਈਏ। ਪਹਿਲਾਂ ਮਾੜੀ ਜਿਹੀ ਆਪਾਂ ਕੋਹਲੀ ਦੀ ਗੱਲ ਕਰ ਲਈਏ। ਕੋਹਲੀ ਨਾਲ ਬਈ ਜਿਹੜਾ ਆਪਾਂ ਖਿੱਚ ਕਰਦੇ ਪਏ ਸੀ, ਉਹਨੇ ਜਿਹੜਾ ਪੰਜਾਬ ਦੇ ਕੈਪਟਨ ਸ਼੍ਰੇਯਸ ਅਈਅਰ ਨੂੰ ਏਦਾਂ ਏਦਾਂ ਕੀਤਾ ਸੀ ਨਾ, ਉਹਦੇ ਕਰਕੇ ਪੰਜਾਬ ਦੇ ਦਿਲਾਂ ਦੇ ਲੋਕਾਂ ਦੇ ਦਿਲਾਂ ਵਿੱਚ ਉਹਦੀ ਜਗ੍ਹਾ ਕੱਟ ਆਫ ਹੋ ਗਈ, ਕਿਉਂਕਿ ਇਹ ਸਾਈਨ ਪੰਜਾਬ ਦੇ ਵਿੱਚ ਬਹੁਤ ਗਲਤ ਮੰਨਿਆ ਜਾਂਦਾ। ਹੁਣ ਰਾਤ ਪੰਜਾਬ ਮੈਚ ਹਾਰ ਗਿਆ, ਚਲੋ ਰਾਤ ਹਾਰ ਗਿਆ, ਪਰ ਪਤਾ ਨਹੀਂ ਕਿੰਨੀ ਦੁਨੀਆ ਦੇ ਕਿੰਨੇ ਲੋਕਾਂ ਦੇ ਬੱਚਿਆਂ ਦੇ ਪੰਜਾਬੀ ਦਿਲ ਜਿੱਤ ਗਏ। ਗੱਲ ਸਹੀ ਹੈ ਨਾ ਰਵਿੰਦਰ ਬਾਈ?
ਸਹੀ।
ਸਹੀ ਆ, ਓਕੇ। ਅੱਛਾ, ਸ਼ਸ਼ਾਂਕ ਸਿੰਘ, ਨਿਹਾਲ ਵਡੇਰਾ ਕਿਤੇ ਮਾੜਾ ਜਿਹਾ ਸਟਾਰਟਿੰਗ ਵਿੱਚ ਹੀ ਤੇਜ਼ ਖੇਡ ਲੈਂਦੇ ਨਾ, ਤੇ ਜਿਹੜਾ 6 ਰਨਾਂ ਨਾਲ ਆਪਾਂ ਮੈਚ ਹਾਰੇ ਆ, ਹੋ ਸਕਦਾ ਆਪਾਂ ਮੈਚ ਜਿੱਤ ਜਾਂਦੇ ਜੇ ਕਿਤੇ ਸਟਾਰਟਿੰਗ 'ਚ। ਇੱਕ ਜਿਹੜਾ ਸਾਡੇ ਸਰਪੰਚ ਯਾਨੀ ਕਿ ਸ਼੍ਰੇਯਸ ਅਈਅਰ ਦੀ ਜਦੋਂ ਬੈਟਿੰਗ ਕਰਨ ਲੱਗਿਆ, ਉਹਦੇ ਗਲਵਜ਼ ਨੂੰ ਮਾੜੀ ਜਿਹੀ ਸਨਿੱਕੋ ਲੱਗੀ, ਜਿਹੜਾ ਕੈਚ ਦੇਣਾ ਪਿਆ, ਕੈਚ ਹੋ ਗਿਆ ਤੇ ਆਊਟ ਹੋ ਗਿਆ। ਜੇ ਕਿਤੇ ਸ਼੍ਰੇਯਸ ਅਈਅਰ ਕੈਪਟਨ ਨਾ ਆਊਟ ਹੁੰਦਾ ਸਰਪੰਚ, ਤੇ ਮੈਚ ਤਾਂ ਪੰਜਾਬ ਦੇ, ਮੈਚ ਤਾਂ ਵੈਸੇ ਵੀ ਪੰਜਾਬ ਵਾਲੇ ਜਿੱਤ ਗਏ ਸੀ। 6 ਰਨਾਂ ਦੀ ਹਾਰ ਕਿੱਡੀ ਕੁ ਹਾਰ ਹੁੰਦੀ ਆ। ਬਾਕੀ ਮੈਚ ਆ, ਦੋ ਭਲਵਾਨ ਆ, ਉਹ ਕਹਿੰਦੇ ਹੁੰਦੇ ਵੀ ਇੱਕ ਨੇ ਢਹਿਣਾ ਹਨਾ ਤੇ ਇੱਕ ਨੇ ਹਾਰਨਾ, ਇੱਕ ਨੇ ਜਿੱਤਣਾ। ਚਲੋ ਉਹ ਚੀਜ਼ ਹੋ ਗਈ, ਓਕੇ ਆ। ਹੁਣ ਗੱਲ ਆਉਂਦੀ ਆ ਕਿ 20 ਸਾਲਾਂ ਬਾਅਦ ਹੀ, 18 ਸਾਲਾਂ ਬਾਅਦ ਹੀ ਕੋਹਲੀ ਜਿੱਤਿਆ, ਮਤਲਬ RCB ਜਿੱਤੀ ਆ। ਜੇ ਪੰਜਾਬ ਜਿੱਤਦੀ ਤੇ ਉਹ ਵੀ ਇਤਿਹਾਸ ਵਿੱਚ ਮਤਲਬ 20 ਸਾਲਾਂ ਬਾਅਦ ਜਿੱਤਣਾ ਸੀ। ਟੀਮ ਦੋਵਾਂ ਚੋਂ ਜਿਹੜੀ ਆ ਮਤਲਬ ਵੀ ਨਵੀਂ ਆ, ਪਹਿਲਾਂ ਕਿਤੇ ਪੰਜ ਵਾਰ ਉਹ ਜਿੱਤ ਗਿਆ, ਉਹ ਜਿੱਤ ਗਿਆ। ਸ਼ਸ਼ਾਂਕ ਸਿੰਘ ਕਿਤੇ ਮਾੜਾ ਜਿਹਾ ਪਹਿਲਾਂ ਹਿੱਟ ਕਰਦਾ ਨਾ, ਨਿਹਾਲ ਵਡੇਰਾ ਕਰਦਾ ਤੇ ਮੈਚ ਪੰਜਾਬ ਦਾ ਸੀ। ਪਰ ਹੁਣ ਮੈਂ ਜਿਹੜੀ ਸ਼ਾਬਾਸ਼ ਦੇਣੀ ਚਾਹੁੰਦਾ, ਉਹ ਪਤਾ ਕਿਹਨੂੰ ਦੇਣੀ ਚਾਹੁੰਦਾ? ਉਹ ਸਾਡੀ ਕੁੜੀ ਪ੍ਰੀਟੀ ਜ਼ਿੰਟਾ ਨੂੰ। ਪ੍ਰੀਟੀ ਜ਼ਿੰਟਾ ਨੂੰ ਕਿਉਂ? ਕਿਹੜੇ ਵੇਲਿਆਂ ਦੀ ਪੰਜਾਬ ਦੀ ਓਨਰ ਆ, ਨਾ ਉਹ ਕੁੜੀ ਨੇ ਸਾਥ ਛੱਡਿਆ, ਨਾ ਉਹ ਕੁੜੀ ਦੇ ਕਿਤੇ ਚਿਹਰੇ ਉੱਤੇ ਆਪਾਂ ਦੁੱਖ ਦੇਖਿਆ। ਉਹ ਜੇ ਮੈਚ ਵੀ ਹਾਰ ਜਾਂਦੀ ਹੈ ਤੇ ਉਹ ਹੱਸਦੀ ਰਹਿੰਦੀ ਹੈ। ਗੱਲ ਸਹੀ ਹੈ ਨਾ ਰਵਿੰਦਰ ਬਾਈ? ਅੱਛਾ, ਜਿੰਨਿਆਂ ਦੇ ਦਿਲਾਂ ਦੇ ਵਿੱਚ ਵੜੀ, ਪ੍ਰੀਟੀ ਜ਼ਿੰਟਾ ਵੜੀ। ਅੱਜ ਪੰਜਾਬ ਕਿੱਥੇ ਪਿੱਛੇ ਚੱਲਦਾ ਹੁੰਦਾ ਸੀ, ਹੁਣ ਪੰਜਾਬ ਰਨਰ ਅਪ ਆ, ਮਤਲਬ ਵੀ ਦੂਜੇ ਨੰਬਰ ਤੇ ਆਇਆ। ਹੁਣ ਸਾਨੂੰ ਇਹ ਯਕੀਨ ਹੋ ਗਿਆ ਪੰਜਾਬੀਆਂ ਨੂੰ, ਇੱਕ ਤਾਂ ਪ੍ਰੀਟੀ ਜ਼ਿੰਟਾ ਪੰਜਾਬ ਸ਼੍ਰੇਯਸ ਅਈਅਰ ਨੂੰ ਨਾ ਹੁਣ ਛੱਡੇ, ਸ਼੍ਰੇਯਸ ਅਈਅਰ ਹੀ ਕੈਪਟਨ ਰਵੇ ਤੇ ਸਰਪੰਚ ਦਾ ਜਿਵੇਂ ਪੰਜਾਬੀਆਂ ਨੇ ਉਹਨੂੰ ਪਿਆਰ ਦੇ ਨਾਲ ਨਾਮ ਦਿੱਤਾ ਤੇ ਉਹ ਐਂ ਬਰਕਰਾਰ ਰਵੇ। ਉਹ ਕੁੜੀ ਦੇ ਚਿਹਰੇ ਉੱਤੇ ਕਦੇ ਵੀ ਕੋਈ ਚੀਜ਼ ਦੇਖੀ ਨਹੀਂ। ਜਿੱਦਣ ਪੰਜਾਬ ਤੇ ਮੁੰਬਈ ਦਾ ਮੈਚ ਸੀਗਾ ਤੇ ਨੀਤਾ ਅੰਬਾਨੀ ਦੀ ਮੈਂ ਥੱਲੇ ਵੀਡੀਓ ਜਾਂ ਫੋਟੋ ਚਲਾ ਦਿੰਨਾ, ਫੋਨ ਨਾ ਲਾ ਵੀਰੇ, ਫੋਟੋ ਚਲਾ ਦਿੰਨਾ, ਮਾਲਾ ਜਪਦੀ ਸੀ, ਉਹ ਟਿੱਕੇ ਜਿਹੇ ਲਾਈ ਜਾਵੇ, ਪਤਾ ਨਹੀਂ ਕੀ ਕੁਛ ਕੀਤਾ ਉਦਣ ਨੀਤਾ ਅੰਬਾਨੀ ਨੇ, ਪਰ ਪੰਜਾਬ ਫਿਰ ਵੀ ਮੈਚ ਜਿੱਤ ਗਿਆ। ਉਹ ਤੋਂ ਕੀ ਸਾਬਤ ਹੁੰਦਾ? ਉਹ ਤੋਂ ਸਾਬਤ ਇਹ ਹੁੰਦਾ ਕਿ ਉਹ ਜਿਵੇਂ ਚੀਮੇ ਨੇ ਨਹੀਂ ਕਿਹਾ ਸੀ, ਟੂਣੇ ਟੱਪੇ ਮਿੱਤਰਾਂ ਦੇ ਚੱਲ ਨਹੀਂ ਰਹੇ, ਵਾਕਈ ਉਦਣ ਮੈਂ ਕੋਈ ਟੂਣਾ ਟੱਪਾ ਨਹੀਂ ਚੱਲਿਆ, ਉਹਨੇ ਬਥੇਰਾ ਕੁਛ ਕੀਤਾ। ਪੰਜਾਬ ਫਾਈਨਲ 'ਚ ਆ ਗਿਆ। ਫਾਈਨਲ 'ਚ ਹਾਂ ਕੋਹਲੀ ਨੂੰ ਹਰਾਉਣਾ ਚਾਹੁੰਦੇ ਸੀ, ਕੋਹਲੀ ਨਾਲ ਕੋਈ ਨਿੱਜੀ ਵੈਰ ਨਹੀਂਗਾ, ਕੋਹਲੀ ਯਾਰ ਕ੍ਰਿਕਟ ਦਾ ਬਹੁਤ ਤਕੜਾ ਮਤਲਬ ਥੰਮ੍ਹ ਆ। ਉਹਨੇ ਜਿਹੜਾ ਉਦਣ ਸਾਈਨ ਦਿੱਤਾ ਨਾ, ਬਸ ਉਹ ਪੰਜਾਬ ਦੀਆਂ ਅੱਖਾਂ ਦੇ ਵਿੱਚ ਰੜਕ ਗਿਆ। ਉਹ ਮੇਰੇ ਨਹੀਂ ਇਕੱਲੇ, ਉਹ ਸਾਰੇ ਪੰਜਾਬੀਆਂ ਦੇ, ਵੀ ਤੂੰ ਆਹ ਕਿਹੜੇ ਸਾਈਨ ਦੇਈ ਜਾਂਦਾ। ਤੇ ਜੇ ਕਿਤੇ ਰਾਤ ਜਿੱਤ ਜਾਂਦਾ ਨਾ ਪੰਜਾਬ, ਤੇ ਸਵਾਦ ਕੁਛ ਲਹਿਦਾ ਹੋਣਾ ਸੀ। ਚਲੋ ਉਹ ਤਾਂ ਅਲੱਗ-ਅਲੱਗ, ਜੋ ਰੱਬ ਨੂੰ ਮਨਜ਼ੂਰ ਆ ਉਹ ਹੋਇਆ। ਪਰ ਮੈਂ ਐਂਡ ਨੂੰ ਇਹ ਗੱਲ ਕਹਿਣੀ ਚਾਹੁੰਦਾ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਕਿ ਪੰਜਾਬ ਵਾਲਿਆਂ ਨੇ ਜੇ ਹਾਰ ਵੀ ਗਏ, ਪੰਜਾਬ ਵਾਲਿਆਂ ਦਾ ਸਾਥ ਨਾ ਛੱਡੋ। ਪੰਜਾਬ ਦੀ ਟੀਮ ਆਪਣੀ ਜਿੱਤਦੀ ਸੀ, ਜਿੱਤਦੀ ਹੈ ਤੇ ਜਿੱਤਦੀ ਹੀ ਰਹੂਗੀ। ਹੁਣ ਵੇਖਿਓ ਗਾਂਹ ਜਾ ਕੇ ਕੀ ਕੁਛ ਹੁੰਦਾ। ਤੇ ਪੰਜਾਬ ਦਾ ਹੁਣ ਸਾਥ ਨਾ ਛੱਡਿਓ। ਪ੍ਰੀਟੀ ਜ਼ਿੰਟਾ, ਸਰਪੰਚ ਸਾਹਿਬ, ਸਾਰਿਆਂ ਨੂੰ ਦਿਲੋਂ ਸਲੂਟ ਆ। ਤੇ ਪੰਜਾਬੀਓ, ਕੋਈ ਚੱਕਰ ਨਹੀਂ, ਇਹ ਆਪਾਂ ਹਾਰੇ ਨਹੀਂ, ਇਹ ਆਪਾਂ ਜਿੱਤੇ ਆ। ਜਦੋਂ ਦਿਲ ਬੰਦਾ ਜਿੱਤ ਲੇ ਨਾ, ਤੇ ਉਦੋਂ ਦੂਜੀ ਹਾਰਨ ਦੀ ਵੈਲਿਊ ਨਹੀਂ ਰਹਿ ਜਾਂਦੀ। ਆਪਾਂ ਦਿਲ ਜਿੱਤੇ ਆ, ਰਨਰ ਅਪ ਰਹੇ ਆ। Punjab is best, Punjab is good, Punjab ਜਿੰਦਾਬਾਦ।